ਜੈਤੋ ਦੇ ਪਿੰਡ ਚੰਦ ਭਾਨ ਵਿਖੇ ਦਲਿਤ ਲੋਕਾਂ ਤੇ ਬੀਤੇ ਦਿਨ ਹੋਏ ਪਰਚਿਆਂ ਦੇ ਸਬੰਧ ਵਿੱਚ ਨਹਿਰੂ ਸਟੇਡੀਅਮ ਵਿਖੇ ਵੱਖ-ਵੱਖ ਜਥੇਬੰਦੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਸਰਕਾਰ ਦੀ ਵਿਰੋਧਤਾ ਤੇ ਪ੍ਰਸ਼ਾਸਨ ਦੀ ਵਿਰੋਧਤਾ ਕੀਤੀ। ਉਹਨਾਂ ਨੇ ਮੰਗ ਕੀਤੀ ਕਿ ਜਿਨ੍ਹਾਂ ਆਦਮੀਆਂ ਦੇ ਪਰਚੇ ਹੋਏ, ਉਹਨਾਂ ਨੂੰ ਰਿਹਾ ਕੀਤਾ ਜਾਵੇ। KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਅੱਜ ਆ ਕਿਸਾਨ ਜਥੇਬੰਦੀਆਂ ਦੇ ਝੰਡੇ ਤੁਹਾਡੇ ਹੱਕ ਦੇ ਵਿੱਚ ਆਏ ਖੜੇ ਨੇ। ਇਸ ਗੱਲ ਦੀ ਸਾਨੂੰ ਵੀ ਪਛਾਣ ਕਰਨੀ ਪੈਣੀ ਆ ਕਿ ਕਿਹੜੇ ਸਾਡੇ ਵਾਲੇ ਪੱਖ ਵਾਲੇ ਨੇ, ਕਿਹੜੇ ਵਿਰੋਧ ਵਾਲੇ ਨੇ, ਕਿਉਂਕਿ ਜਿੱਦੇ ਅਸੀਂ ਜ਼ਮੀਨ ਦੀ ਗੱਲ ਕੀਤੀ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੇਸ਼ ਦੀ ਨੇਤਾ ਕੈਸੀ ਹੋ? ਮਾਇਆਵਤੀ ਜੈਸੀ ਹੋ। ਚੰਦ ਭਾਨ ਦੇ ਦਲਿਤਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਚੰਦ ਭਾਨ ਦੇ ਗਰੀਬਾਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਉੱਚੜ ਪੁਲਿਸ ਅਫਸਰਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਭਗਵੰਤ ਮਾਨ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਜੈਤੋ ਦੇ ਐਮਐਲਏ ਨੂੰ ਫਾਹੇ ਲਾਓ, ਫਾਹੇ ਲਾਓ।
ਐਸਐਚਓ ਰਜੇਸ਼ ਕੁਮਾਰ ਜੈਤੋ ਨੂੰ ਜਲਦਾ ਕਰੋ, ਜੇਲੀ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰੋ, ਜੇਲੀ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰੋ। ਹੁਣ ਮੈਂ ਐਸਐਚਓ ਰਜੇਸ਼ ਕੁਮਾਰ ਜੈਤੋ ਨੂੰ ਜਲਦਾ ਕਰੋ, ਜੇਲੀ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰੋ, ਜੇਲੀ ਡੱਕੇ ਸਾਥੀਆਂ ਨੂੰ ਤੁਰੰਤ ਰਿਹਾ ਕਰੋ। ਹੁਣ ਮੈਂ
ਪਰਚੇ ਕੀਤੇ ਹੈਗੇ ਉਹਨਾਂ ਤੇ। ਅਸੀਂ ਸਾਰਿਆਂ ਨੇ ਵੀਡੀਓ ਦੇ ਵਿੱਚ ਦੇਖਿਆ ਹੈਗਾ ਵੀ ਉੱਥੇ ਜਿਹੜੇ ਆ ਬੱਚੇ ਸਕੂਲ ਜਾ ਰਹੇ ਸੀਗੇ, ਸਕੂਲੋਂ ਵਾਪਸ ਆਏ ਆ, ਉਹਨਾਂ ਦੀ ਪੇਰੈਂਟਸ ਮੀਟਿੰਗ ਸੀ। ਪੇਰੈਂਟਸ ਮੀਟਿੰਗ ਤੋਂ ਘਰ ਪਰਤ ਰਹੇ ਬੱਚਿਆਂ ਦੇ ਉੱਪਰ ਪੁਲਿਸ ਨੇ ਜਿਹੜਾ ਲਾਠੀਚਾਰਜ ਕੀਤਾ ਹੈਗਾ, ਉਹਨਾਂ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ। ਇੱਕ ਬੱਚਾ ਜਿਹੜਾ ਹੈ ਸਕੂਲ ਤੋਂ ਵਾਪਸ ਆ ਰਿਹਾ ਸੀ, ਉਹਦੇ ਪਿਸ਼ਾਬ ਰਾਹੀਂ ਵੀ ਜਿਹੜਾ ਬਲੱਡ ਆ ਰਿਹਾ ਹੈਗਾ। ਇਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੇ ਬਹੁਤ ਜਿਹੜਾ ਬੱਚਿਆਂ ਤੱਕ ਨੂੰ ਵੀ ਨਹੀਂ ਬਖਸ਼ਿਆ ਹੈਗਾ। ਪਿੰਡ ਦੇ ਵਿੱਚ ਜਿਹੜੇ 60 ਤੋਂ 70 ਸਾਲ ਦੇ ਬਜ਼ੁਰਗ ਸੀਗੇ, ਉਹਨਾਂ ਦੀ ਵੀ ਬਹੁਤ ਬੁਰੇ ਬੁਰੇ ਤਰੀਕੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈਗੀ ਆ। ਤੇ ਦੂਸਰਾ ਜਿਹੜੇ ਸਰਪੰਚ ਸੀ, ਦਲਿਤ ਸਰਪੰਚ, ਉਹਦੇ ਨਾਲ ਜਿਹੜਾ ਜਾਤੀ ਵਿਤਕਰਾ ਕੀਤਾ ਗਿਆ ਔਰ ਉਹਦੇ ਘਰ ਦੇ ਉੱਪਰ ਜਿਹੜਾ ਹਮਲਾ ਕਰਕੇ ਉਹਨਾਂ ਦਾ ਜੋ ਸਮਾਨ ਸੀਗਾ ਜਿਹੜਾ ਆ ਉਹ ਤੋੜਿਆ ਗਿਆ ਹੈ। ਅਸੀਂ ਇਹ ਮੰਗ ਵੀ ਕਰਦੇ ਹਾਂ ਵੀ ਉਹਨਾਂ ਦਾ ਜੋ ਜਿਹੜਾ ਨੁਕਸਾਨ ਹੋਇਆ, ਉਹਦੀ ਜਿਹੜੀ ਆ ਭਰਪਾਈ ਹੋਣੀ ਚਾਹੀਦੀ, ਉਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਆ। ਤੇ ਦੂਸਰਾ ਜਿਹੜੇ ਤਿੰਨ ਜਿਹੜੇ ਨੌਜਵਾਨ ਹੈਗੇ ਆ, ਜਿਨ੍ਹਾਂ ਦੇ ਗੋਲੀਆਂ ਦੇ ਛਰਲੇ ਉਹਨਾਂ ਦੇ ਵਿੱਚ ਵੱਜੇ ਹੈਗੇ ਆ, ਉਹਨਾਂ ਦਾ ਜਿਹੜਾ ਮੈਡੀਕਲ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਦਾ ਜਿਹੜਾ ਇਲਾਜ ਜਿਹੜਾ ਉਹ ਕਰਵਾਉਣਾ ਚਾਹੀਦਾ ਹੈਗਾ ਆ। ਬਾਕੀ ਜਿਹੜਾ ਹੋਰ ਮੰਗਾਂ ਜਿਹੜੀਆਂ ਹੈਗੀਆਂ ਆ, ਉਹਦੇ ਉੱਪਰ ਵੀ ਜਿਹੜਾ ਸਾਡੀ ਪ੍ਰਸ਼ਾਸਨ ਨਾਲ ਜਿੰਨੀ ਵੀ ਸਹਿਮਤੀ ਬਣੀ ਆ, ਤੇ ਜੇਕਰ ਪ੍ਰਸ਼ਾਸਨ ਇਹਨਾਂ ਮੰਗਾਂ ਦੇ ਉੱਪਰ ਆਪਣੀ ਸਹਿਮਤੀ ਨਹੀਂ ਦਊਗਾ ਜਾਂ ਕਿਸੇ ਵੀ ਗੱਲ ਤੋਂ ਮੁੱਕਰੂਗਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਹੈ ਜਿਹੜਾ ਉਹ ਜਾਰੀ
ਇੰਜ ਨਹੀਂ ਲੱਗਦਾ ਵੀ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਨੇ?
ਬਿਲਕੁਲ ਬਿਲਕੁਲ ਜੀ, ਪੰਜਾਬ ਦੇ ਹਾਲਾਤ ਵਿਗੜੇ। ਕਿਤੇ ਵੀ ਦੇਖੋ, ਸਾਡੀ ਕਿਤੇ ਵੀ ਕੋਈ ਸੁਰੱਖਿਆ ਨਹੀਂ ਹੈ। ਜੇ ਤੁਸੀਂ ਮੰਨ ਲਓ ਔਰਤਾਂ ਦੀ ਜੇ ਗੱਲ ਕਰਦੇ ਹਾਂ ਤਾਂ ਔਰਤਾਂ ਜੇ ਮਜ਼ਦੂਰਾਂ ਦੀਆਂ ਔਰਤਾਂ ਜੇ ਖੇਤਾਂ ਦੇ ਵਿੱਚ ਕੰਮ ਕਰਨ ਜਾਂਦੀਆਂ ਤਾਂ ਉੱਥੇ ਉਹਨਾਂ ਦੀ ਸੁਰੱਖਿਆ ਨਹੀਂ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਸੁਰੱਖਿਆ ਨਹੀਂ, ਸੁਰੱਖਿਅਤ ਨਹੀਂ ਹੈ, ਜਾਂ ਕੋਈ ਵੀ ਜਦੋਂ ਕੰਮ ਤੇ ਜਾਂਦਾ ਆ ਉਹਦੀ ਕੋਈ ਸੁਰੱਖਿਆ ਨਹੀਂ ਹੈ। ਕੋਈ ਜੇ ਕਿਸੇ ਕੋਲ ਕੋਈ ਦੁਕਾਨਦਾਰ ਆ, ਕੋਈ ਮਤਲਬ ਕਿਸੇ ਕੋਲੇ ਚਾਰ ਪੈਸੇ ਹੈਗੇ ਤਾਂ ਉਹ ਵੀ ਸੁਰੱਖਿਅਤ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਨਸ਼ਾਖੋਰੀ ਆ, ਲੁੱਟਖੋਰੀ ਆ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈਗੀ ਆ। ਥਾਂ ਥਾਂ 'ਤੇ ਕੋਈ ਵੀ ਸ਼ਰੇਆਮ ਜਿਹੜੀ ਆ ਗੋਲੀਆਂ ਚੱਲਦੀਆਂ ਹੈਗੀਆਂ, ਕਿਸੇ ਪ੍ਰਕਾਰ ਦੀ ਸੁਰੱਖਿਆ ਨਹੀਂ ਹੈਗਾ। ਮਾਹੌਲ ਜਿਹੜਾ ਆ ਦਿਨ ਬ ਦਿਨ ਵਿਗੜ ਰਿਹਾ ਹੈਗਾ ਔਰ ਇਹਦੇ ਪਿੱਛੇ ਆ ਵੀ ਪੂਰੀ ਦੀ ਪੂਰੀ ਭਗਵੰਤ ਮਾਨ ਸਰਕਾਰ ਇਹਦੇ ਪਿੱਛੇ ਜ਼ਿੰਮੇਵਾਰ ਹੈਗੀ ਆ, ਕਿਉਂਕਿ ਜਦੋਂ ਇਹ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਉਹਨੇ ਇਹ ਕਿਹਾ ਸੀ ਵੀ ਜਿਹੜਾ ਆ ਅਸੀਂ ਜਿਹੜਾ ਆ ਬਦਲਾਅ ਲੈ ਕੇ ਆਵਾਂਗੇ, ਤੇ ਬਦਲਾਅ ਸਾਡੇ ਸਾਹਮਣੇ ਹੈਗਾ ਆ। ਕਿਸ ਤਰੀਕੇ ਨਾਲ ਕਮੀਆਂ ਦੇ ਵਿਹੜਿਆਂ ਦੇ ਵਿੱਚ, ਜਦੋਂ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਕਮੀਆਂ ਦੇ ਵਿਹੜਿਆਂ ਦੇ ਵਿੱਚ ਅਸੀਂ ਜਾਂਦੇ ਹੈਗੇ ਆ, ਜਾ ਕੇ ਉਹਨਾਂ ਨੇ ਜਿਹੜਾ ਸਰਵੇ ਕੀਤਾ ਵੀ ਅਸੀਂ ਆਹ ਕਰਾਂਗੇ ਵੋਟਾਂ ਵੇਲੇ, ਪਰ ਹੁਣ ਅਸੀਂ ਦੇਖਦੇ ਹਾਂ ਵੀ ਉਹੀ ਜਿਹੜਾ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਆ ਜਿਹੜਾ MLA ਆ, ਉਹਨੂੰ ਹੁਣ ਚੰਦ ਭਾਨ ਦਾ ਪਿੰਡ ਦਾ ਰਾਹ ਭੁੱਲਿਆ ਹੈਗਾ। ਉਹਨਾਂ ਨੇ ਆ ਕੇ ਮਜ਼ਦੂਰਾਂ ਦੀ ਜਿਹੜੀ ਆ ਕੋਈ ਖਬਰਸਾਰ ਨਹੀਂ ਲਈ ਹੈਗੀ। ਇਹ ਕਿਉਂਕਿ ਇਸ ਤੋਂ ਇਹ ਸਾਬਤ ਹੁੰਦਾ ਵੀ ਉਹ ਵੀ ਇਸ ਮਾਮਲੇ ਦੇ ਵਿੱਚ ਉਹਨਾਂ ਨਾਲ ਰਲੇ ਹੋਏ ਹੈਗੇ ਆ। ਔਰ ਅਸੀਂ ਇਹ ਮੰਗ ਵੀ ਕਰਦੇ ਆ ਵੀ ਅਮੋਲਕ ਸਿੰਘ ਆ ਜਿਹੜਾ, ਉੱਤੇ ਵੀ ਜਿਹੜਾ ਆ ਬਣਦਾ ਜਿਹੜਾ ਪਰਚਾ ਹੋਣਾ ਚਾਹੀਦਾ।
ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਇਹਦੇ?
ਦੇਖੋ, ਇਹ ਧਰਨਾ ਪ੍ਰਦਰਸ਼ਨ ਕਰਨ ਲਈ ਮਜਬੂਰ ਕੀਤਾ ਗਿਆ ਪਬਲਿਕ ਨੂੰ। ਜੇ ਪ੍ਰਸ਼ਾਸਨ ਸਹੀ ਕੰਮ ਕਰਦਾ ਉਸ ਪਿੰਡ 'ਚ, ਉੱਥੇ ਸਹੀ ਲੋਕਾਂ ਦੇ ਬਿਆਨ ਲੈ ਕੇ ਉਹਦੇ ਤੇ ਕੰਮ ਕਰਦਾ, ਤਾਂ ਅੱਜ ਇਹ ਧਰਨਾ ਪ੍ਰਦਰਸ਼ਨ ਕਰਨ ਦੀ ਲੋੜ ਨਾ ਪੈਂਦੀ। ਇਸ ਕਰਕੇ ਪ੍ਰਸ਼ਾਸਨ ਜਿਹੜਾ ਉਹ ਕਿਸੇ ਦੇ ਦਬਾਅ ਥੱਲੇ ਕੰਮ ਕਰ ਰਿਹਾ, ਕਿਉਂ ਕਰ ਰਿਹਾ, ਇਹ ਉਹਨਾਂ ਤੋਂ ਸਾਰਾ ਉਹ ਪਤਾ ਕਰਨਾ ਚਾਹੀਦਾ। ਜਿਹੜਾ ਉੱਥੇ SHO ਵਗੈਰਾ ਲੱਗੇ ਨੇ, ਠੀਕ ਹੈ, ਉਹ ਜੇ ਸਹੀ ਕੰਮ ਕਰਦੇ, ਜੇ ਸਹੀ ਲੋਕਾਂ ਦੇ ਵਿਊ ਲੈ ਕੇ ਉਸ ਸਾਰੇ ਧਰਨੇ ਉੱਥੇ ਜਿਹੜਾ ਹੋਇਆ ਸੀ ਨੂੰ ਉਠਾਉਣ ਦੇ ਵਿੱਚ ਲੋਕਾਂ ਦੇ ਨਾਲ ਰਲ ਕੇ ਚੱਲਦੇ, ਤਾਂ ਅੱਜ ਇੱਥੇ ਧਰਨਾ ਲਾਉਣ ਦੀ ਸਾਨੂੰ ਲੋੜ ਨਾ ਪੈਂਦੀ।
ਪਰ ਪੁਲਿਸ ਪ੍ਰਸ਼ਾਸਨ ਤਾਂ ਲੋਕਾਂ ਦੀ ਸੁਰੱਖਿਆ ਵਾਸਤੇ ਬਣਾਇਆ ਗਿਆ ਜੀ।
ਬਣਾਇਆ ਜ਼ਰੂਰ ਗਿਆ, ਪਰ ਜਿਹੜਾ ਕੁਝ ਉਹ ਦੇਖ ਰਹੇ ਆ, ਵੀਡੀਓ ਵਾਇਰਲ ਹੋ ਰਹੀਆਂ ਨੇ, ਉੱਥੇ ਉਹ ਇਹ ਲੱਗ ਰਿਹਾ ਇੱਕ ਪਾਸੇ ਹੋ ਕੇ ਕੰਮ ਕਰ ਰਿਹਾ। ਉਹ ਕਿਹਦੇ ਕਹਿਣ ਤੇ ਕਰ ਰਿਹਾ, ਇਹ ਆਮ ਪਬਲਿਕ ਨੂੰ ਵੀ ਪਤਾ ਤੇ ਤੁਹਾਨੂੰ ਵੀ ਪਤਾ।
ਤੇ ਘਰ ਦੀ ਹਾਲਤ ਵੇਖ ਕੇ ਆਓ ਤੇ ਜਿਹੜੇ ਲੋਕਾਂ ਤੇ ਝੂਠੇ ਪਰਚੇ ਦਰਜ ਕੀਤੇ, ਮੈਂ ਜੈਤੋ ਥਾਣੇ ਫੋਨ ਕੀਤਾ ਵੀ ਜਿਹੜਾ ਸਿਕੰਦਰ ਡਾਕਟਰ ਆ ਭਾਈ, ਇਹ ਮਤਲਬ ਵਿੱਚ ਹੈ ਨਹੀਂ ਸੀ। ਕਹਿੰਦੇ ਕੋਈ ਨਹੀਂ ਭੈਣ ਜੀ, FIR ਚ ਉਹਦਾ ਨਾਂ ਨਹੀਂ ਲਿਖ ਲਓ। ਸਿਕੰਦਰ ਡਾਕਟਰ ਦੁਕਾਨ ਦੇ ਵਿੱਚੋਂ ਚੱਕ ਕੇ ਬੁਰੀ ਤਰ੍ਹਾਂ ਕੁੱਟਿਆ। ਇੱਕ ਡਾਕਟਰ ਬੰਦਾ, ਉਹਦੀ ਸਮਾਜ 'ਚ ਕਿੱਡਾ ਵੱਡਾ ਰੁਤਬਾ ਹੁੰਦਾ, ਕਿੱਡੀ ਰੁਤਬਾ ਤਾਂ ਹਰ ਬੰਦੇ ਦੀ ਹੈ, ਹਰ ਬੰਦੇ ਦੀ ਸੈਲਫ ਰਿਸਪੈਕਟ ਹੈ, ਪਰ ਉਹਦੇ ਨਾਲ ਬੈਡ ਬਿਹੇਵ ਕੀਤਾ ਗਿਆ, ਥਰਡ ਡਿਗਰੀ ਟੌਰਚਰ ਕੀਤਾ ਗਿਆ। ਤੁਸੀਂ ਖਬਰਨਾਮਾ ਚੈਨਲ ਤੇ ਦੇਖਿਆ ਹੋਣਾ, ਸਰਪੰਚ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਜਸਵਿੰਦਰ ਹੈ ਇੱਕ ਗੁਰਸਿੱਖ ਬੰਦਾ, ਉਹਦੀ ਬਾਂਹ ਭੰਨਤੀ, 4 ਦਿਨਾਂ ਦਾ ਹੋਰ ਰਿਮਾਂਡ ਲੈ ਲਿਆ। ਚਾਹੁੰਦੇ ਕੀ ਹੈ ਕਿ ਪੰਜਾਬ ਨੂੰ ਕਿਹੜੇ ਰਾਹਾਂ ਤੇ ਤੋਰਨਾ? ਗਰੀਬਾਂ ਨੂੰ ਕਮਾ ਕੇ ਖਾਣ ਦਿਓ, ਉਹਨਾਂ ਦੇ ਹੱਥਾਂ 'ਚ ਕੀ ਤੁਸੀਂ ਅਸਾਲਟਾਂ ਫੜਾਉਣੀਆਂ? ਅੱਛਾ, ਫਿਰ ਉਹਨਾਂ ਤੇ ਦੇਸ਼ ਧਰੋਹ ਦੇ ਪਰਚੇ ਪਾਤੇ। ਕੀ ਦੇਸ਼ ਧਰੋਹ ਸੀ? ਤੁਸੀਂ ਇਹ ਵੇਖੋ ਵੀ ਰੂਟ ਆਫ ਕਾਜ ਕੀ ਹੈ। ਧਰਨੇ ਤਾਂ ਸਾਰੇ ਪੰਜਾਬ 'ਚ ਲੱਗੇ ਪਏ ਆ। ਧਰਨੇ ਨੂੰ ਆਪਾਂ ਪਿਆਰ ਨਾਲ, ਹਲੀਮੀ ਨਾਲ, ਗਰੀਬ ਸੀ, ਉਹਨਾਂ ਨੇ ਸ਼ਾਮ ਨੂੰ ਉੱਠ ਜਾਣਾ ਸੀ, ਨਹੀਂ ਤਾਂ ਅਗਲੇ ਦਿਨ ਉੱਠ ਜਾਂਦੇ। ਵੱਡੀਆਂ ਬੱਸਾਂ ਕਾਰਾਂ ਤਾਂ ਲੰਘੀ ਜਾਂਦੀਆਂ ਸੀ, ਉਹ ਤਾਂ ਵਿਚਾਲੇ ਬੈਠੇ ਸੀ, ਉੱਪਰੋਂ ਰਾਹ ਸੀਗਾ ਡਾਈਵਰਟ ਕਰਨ ਨੂੰ ਟ੍ਰੈਫਿਕ।
ਪਰ ਫਿਰ ਵੀ ਆਪਣੀ ਪ੍ਰਸ਼ਾਸਨ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ, ਹਲੀਮੀ ਹੁੰਦੀ ਹੈ। ਜੇ ਹੁਣ ਅਫਸਰ ਕਹਿੰਦੇ ਅਸੀਂ ਪ੍ਰੈਸ਼ਰ 'ਚ, ਕਾਹਦਾ ਪ੍ਰੈਸ਼ਰ ਹੈ? ਆਪਾਂ ਕੰਮ ਕਰਨਾ ਹੈ, ਆਪਾਂ ਨੂੰ ਤਨਖਾਹ ਮਿਲਦੀ ਹੈ, ਆਪਾਂ ਅਮਨ ਕਾਨੂੰਨ ਬਹਾਲ ਕਰਨਾ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੈ। ਇਹ ਤਾਂ ਨਹੀਂ ਵੀ ਕੁੱਟ-ਕੁੱਟ ਲੋਕਾਂ ਦੇ ਬੱਚੇ ਇੰਨੀ ਬੁਰੀ ਤਰ੍ਹਾਂ ਕੁੱਟ ਦਿਓ ਕਿ ਮੁੜ ਕੇ ਉਹ ਸਰਵਾਈਵ ਹੀ ਨਾ ਕਰ ਪਾਉਣ। ਉਹਨਾਂ ਦੀਆਂ ਬਦਦੁਆਵਾਂ ਕਿੱਥੇ ਲੱਗਣਗੀਆਂ? ਕਿੱਥੇ ਜਾ ਕੇ ਉਹਨਾਂ ਦੀਆਂ ਬਦਦੁਆਵਾਂ ਲੱਗਣਗੀਆਂ? ਮੈਂ ਕਹਿੰਦੀ ਵੀ ਇਹ ਬਹੁਤ ਵੱਡਾ ਜ਼ਬਰ ਹੋਇਆ। ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਹਰਲੇ ਮੁਲਕ ਗਏ, ਮੈਨੂੰ ਉਹਨਾਂ ਦਾ ਫੋਨ ਆਇਆ। ਮੈਂ ਆਪਦੀ ਸਰਦਾਰ ਸਿਮਰਨਜੀਤ ਸਿੰਘ ਪਾਰਟੀ ਦੀ ਇੱਕ ਸਿਪਾਹੀ ਹਾਂ, ਮੈਂ ਆਪਦਾ ਫਰਜ਼ ਸਮਝਦੇ ਹੋਏ ਇੱਥੇ ਪਹੁੰਚੀ ਹਾਂ ਕਿ ਗੁਰੂ ਸਾਹਿਬ ਮਾਫ ਨਹੀਂ ਕਰਨਗੇ ਕਿ ਅਸੀਂ ਚੁੱਪ ਕਿਉਂ ਰਹੇ। ਆਪਾਂ ਨੂੰ ਤਾਂ ਇੱਕ ਪਾਸਾ ਦਿਖਾਇਆ ਜਾਂਦਾ ਵੀ ਡਲੇ ਚਲਾਤੇ, ਮੈਂ ਵੀ ਜਸਟੀਫਾਈ ਨਹੀਂ ਕਰਦੀ, ਡਲੇ ਕਦੇ ਵੀ ਨਹੀਂ ਚੱਲਣੇ ਚਾਹੀਦੇ। ਪੁਲਿਸ ਵਾਲੇ ਵੀ ਸਾਡੇ ਬੱਚੇ ਆ, ਕੀ ਪਤਾ ਡਲਾ ਕਿਹਦੇ ਵੱਜੇ ਸਾਹਮਣੇ, ਉਹ ਵੀ ਵਿਚਾਰੇ ਡਿਊਟੀ ਕਰ ਰਹੇ ਆ, ਸਾਡੇ ਹੀ ਘਰਾਂ ਦੇ ਜਵਾਕ ਹੈ। ਮੈਂ ਜਸਟੀਫਾਈ ਕਦੇ ਨਹੀਂ ਕਰਦੀ, ਪਰ ਰੂਟ ਆਫ ਕਾਜ ਵੇਖੋ ਵੀ ਡਲੇ ਚਲਾਉਣ ਦੀ ਨੌਬਤ ਹੀ ਕਿਉਂ ਆਈ। ਉੱਥੇ ਚੱਠਾ ਲੱਗਿਆ ਪਿਆ ਸੀ ਕੁਦਰਤੀ, ਤੇ ਜਦੋਂ ਇੰਨਾ ਕੁਝ ਵਾਪਰਿਆ, ਬੀਬੀਆਂ ਭੈਣਾਂ ਨੂੰ ਕੁੱਟ-ਕੁੱਟ ਕੇ ਬੱਸਾਂ 'ਚ ਲੱਦਣ ਲੱਗ ਗਏ, ਤਾਂ ਧਰਨੇ ਤਾਂ ਸਾਰੇ ਪੰਜਾਬ 'ਚ ਹੀ ਲੱਗੇ ਪਏ ਆ, ਹੋਰ ਕਿਤੇ ਇੰਨੀ ਜ਼ਬਰਦਸਤੀ ਕਿਉਂ ਨਹੀਂ ਹੋਈ? ਸਰਪੰਚ ਦੇ ਘਰ ਦੀ ਹਾਲਤ ਇੱਕ ਵਾਰੀ ਜ਼ਰੂਰ ਦਿਖਾ ਦਿਓ। Fridge, washing machine, car, LCD, dressing table, Godrej ਤੇ ਵੀ ਕੁਛ ਤੇ ਤਾਂ ਚੀਜ਼ਾਂ ਮਾਰੀਆਂ, ਸਿਲੰਡਰ ਘਰ ਦੇ ਚੱਕ ਲਏ, ਲੈਟਰਨ ਦੇ ਵਿੱਚ ਜਿਹੜੀ ਇੱਕ ਟੈਂਕੀ ਜਿਹੀ ਵੀ ਲੱਗੀ ਹੁੰਦੀ ਫਲੱਸ਼ ਆਊਟ ਕਰਨ ਵਾਲੀ, ਉਹ ਭੰਨਤੀ, ਵਾਸ਼ ਬੇਸਿਨ, ਕੋਈ ਚੀਜ਼ ਛੱਡੀ ਨਹੀਂ। ਫਰਿੱਜ, ਵਾਸ਼ਿੰਗ ਮਸ਼ੀਨ, ਇੱਕ ਵੀ ਚੀਜ਼ ਨਹੀਂ ਛੱਡੀ ਵੀ ਜਿਹੜੀ ਆ ਕੇ ਉਹ ਜ਼ਿੰਦਗੀ 'ਚ ਸਰਵਾਈਵ ਕਰ ਸਕਣ। ਸਰਪੰਚ ਦੇ ਨਿੱਕੇ ਨਿੱਕੇ ਬੱਚੇ ਪਤਾ ਨਹੀਂ ਵਿਚਾਰੇ ਕਿੱਧਰ ਗਏ, ਉਹਦੀਆਂ ਮੱਝਾਂ ਖੋਲ੍ਹਤੀਆਂ। ਦੇਖੋ, ਇੱਕ ਮੱਝ 80-90 ਹਜ਼ਾਰ ਦੀ ਹੈ। ਬਹੁਤ ਦੁਖਦਾਈ ਘਟਨਾ ਵਾਪਰੀ ਹੈ।
ਬੀਬੀ ਜੀ, ਇੱਕ ਜਿਹੜੀਆਂ ਵੀਡੀਓ ਵੀ ਘਟਨਾਵਾਂ ਦੀਆਂ ਵਾਇਰਲ ਹੋਈਆਂ, ਉਹਦੇ ਵਿੱਚ ਇੱਕ ਗੋਲੀ ਚੱਲਦੀ ਦੀ ਵੀ ਹੋਈ ਆ, ਉਹ ਤੇ ਕੀ ਟਿੱਪਣੀ ਕਰਨੀ ਚਾਹੋਗੇ?
ਟਿੱਪਣੀ ਕੀ ਹੈ, ਤਾਂ ਸਰਕਾਰ ਦਾ ਫਰਜ਼ ਹੈ, ਚਾਹੇ ਗੋਲੀ ਉਹਨਾਂ ਨੇ ਜਿਵੇਂ ਵੀ ਚਲਾਈ, ਕਿਹੜੇ ਹਾਲਾਤਾਂ 'ਚ ਚਲਾਈ, ਪਰ ਨਿਆਂ ਹੋਣਾ ਚਾਹੀਦਾ। ਇਹ ਤਾਂ ਹੁਣ ਪ੍ਰਸ਼ਾਸਨ ਅੰਨ੍ਹਾ ਹੈ। ਵੀਡੀਓ ਤਾਂ ਹਜ਼ਾਰਾਂ ਆ ਗਈਆਂ, ਆਪਾਂ ਵੀ ਜਿਹੜੀਆਂ ਗੱਲਾਂ ਬੋਲੀਆਂ ਵੀਡੀਓ ਵੇਖ ਵੇਖ ਕੇ ਬੋਲੀਆਂ ਵੀ 80-90 ਸਾਲ ਦੇ ਬਜ਼ੁਰਗ ਨੂੰ ਕੁੱਟਿਆ। ਇੱਕ ਹੋਰ ਵੀਰ ਸੀਗਾ, ਉਹਦਾ ਢਿੱਡ ਦਾ ਆਪਰੇਸ਼ਨ ਹੋਇਆ ਚੰਦ ਭਾਨ ਦਾ ਹੀ, ਉਹ ਐਡੀ ਬੁਰੀ ਹਾਲਤ 'ਚ, ਉਹਦੇ ਟਾਂਕੇ ਟੂੰਕੇ ਟੁੱਟ ਗਏ ਹੋਣੇ, ਹੁਣ ਵੀ ਇਹਨਾਂ ਦੀ ਹਿਰਾਸਤ 'ਚ ਹੀ ਹੈ। ਆਪਾਂ ਨੂੰ ਕਿਸੇ ਨੇ ਦੱਸਣਾ ਵੀ ਉਹਦੀ ਹਾਲਤ ਮਾੜੀ ਹੈ ਕਿ ਚੰਗੀ ਹੈ। ਉਹਦੇ ਢਿੱਡ ਦਾ ਆਪਰੇਸ਼ਨ ਹੋਇਆ, ਤੁਹਾਨੂੰ ਚੰਦ ਭਾਨ ਵਾਲੇ ਨਾਮ ਵੀ ਦੱਸ ਦੇਣਗੇ ਉਹਦਾ। ਵੇਖਿਆ ਹੀ ਕੋਈ ਨਹੀਂ ਬਾਈ, ਜਿਹੜਾ ਵੀ ਅੜਿੱਕਿਆ ਗਿਆ, ਚਾਹੇ ਕੋਈ ਜਵਾਕ ਸੀ, ਚਾਹੇ ਵੱਡਾ ਸੀ, ਚਾਹੇ ਛੋਟਾ ਸੀ, ਅੜਿੱਕੇ ਆਉਣਾ ਚਾਹੀਦਾ ਬਸ। ਚਾਹੇ ਉਹ ਸਿਕੰਦਰ ਡਾਕਟਰ ਸੀ, ਚਾਹੇ ਉਹ ਢਿੱਡ ਦੇ ਆਪਰੇਸ਼ਨ ਵਾਲੇ, ਚਾਹੇ ਸਕੂਲੀ ਬੱਚੇ ਸੀ, ਚਾਹੇ ਇੱਕ ਇੱਥੇ ਹੀ ਬੈਠਾ ਸੀ 90 ਸਾਲ ਵਾਲਾ ਬੁੱਢਾ ਜਿਹਨੂੰ ਇੰਨਾ ਕੁੱਟਿਆ। ਵੀ ਆਪਣੀ ਤਾਂ ਆਤਮਾ ਰੂਹ ਕੁਰਲਾਈ ਕਿ ਐਡਾ ਜ਼ਬਰ ਜ਼ੁਲਮ ਨਹੀਂ ਹੋਣਾ ਚਾਹੀਦਾ। ਆਜ਼ਾਦ ਹੋਏ ਨੂੰ ਇੰਨੇ ਚਿਰ ਹੋ ਗਏ, ਸੰਵਿਧਾਨ ਤਾਂ ਸਾਨੂੰ ਸਾਰਿਆਂ ਨੂੰ ਬਰਾਬਰ ਦੇ ਹੱਕ ਦਿੰਦਾ। ਕਿੱਥੇ ਸਾਡੇ ਸੰਵਿਧਾਨਿਕ ਹੱਕ? ਗਰੀਬਾਂ ਨਾਲ ਇਹੋ ਜਿਹਾ ਮਾੜਾ ਹਾਲਾਤ, ਜਿਵੇਂ ਆਪਾਂ ਹੋਰ ਸਟੇਟਾਂ 'ਚ ਵੇਹਣੇ ਆ ਕਿ ਗਰੀਬ ਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ, ਉਹਨੂੰ ਮਾਰ ਦਿੱਤਾ ਜਾਂਦਾ। ਇਹਨਾਂ ਚੀਜ਼ਾਂ ਦਾ ਤਾਂ ਗੁਰੂ ਨਾਨਕ ਸਾਹਿਬ ਨੇ ਵਿਰੋਧ ਕੀਤਾ ਸੀ। ਜਦੋਂ ਬਾਬਰ ਦੇ ਟਾਈਮ 'ਚ ਜ਼ਬਰ ਹੁੰਦਾ ਸੀ ਤੇ ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਮਿਹਣਾ ਮਾਰਤਾ ਸੀ, "ਏਤੀ ਮਾਰ ਪਈ ਕੁਰਲਾਣੇ ਤੈ ਕੀ ਨਜ਼ਰ ਆਇਆ।" ਬਾਬਰ ਨੂੰ ਜਾਬਰ ਕਹਿਤਾ ਸੀ। ਗੁਰੂ ਤੇਗ ਬਹਾਦਰ ਨੇ ਸੀਸ ਕਿਉਂ ਦਿੱਤਾ ਸੀ? ਜ਼ਬਰ ਤੇ ਜ਼ੁਲਮ ਦੇ ਖਿਲਾਫ। ਔਰੰਗਜ਼ੇਬ ਜਬਰੀ ਧਰਮ ਪਰਿਵਰਤਨ ਕਰਾਉਂਦਾ ਸੀ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ, ਭਾਈ ਜਿੱਥੇ ਜ਼ਬਰ ਹੁੰਦਾ ਉੱਥੇ ਜਾ ਕੇ ਬੋਲਣਾ। ਮੇਰਾ ਤਾਂ ਫਰਜ਼ ਸੀ, ਮੈਂ ਆਪਦਾ ਫਰਜ਼ ਸਮਝਦੇ ਹੋਏ ਅੱਜ ਮੈਨੂੰ ਆਤਮਾ ਨੂੰ ਇੱਕ ਸ਼ਾਂਤੀ ਹੈ ਵੀ ਅਸੀਂ ਜਿਹੜਾ ਕੁਝ ਦੱਸਿਆ, ਇਹ ਸਾਰਾ ਕੁਝ ਵੀਡੀਓ ਦੱਸ ਰਹੀ ਹਾਂ ਰੋ ਰੋ ਕੇ ਵੀ ਇੰਨਾ ਜ਼ਬਰ ਨਹੀਂ ਹੋਣਾ ਚਾਹੀਦਾ।